Mohali ਵਿੱਚ ਬੁੱਧਵਾਰ ਰਾਤ ਕਰੀਬ ਅੱਠ ਵਜੇ ਪਿੰਡ ਕੁੰਬੜਾ ਵਿੱਚ ਮਾਮੂਲੀ ਤਕਰਾਰ ਤੋਂ ਬਾਅਦ ਅਚਾਨਕ ਖੂਨੀ ਝੜਪ ਹੋ ਗਈ, ਜਿਸ ਵਿੱਚ ਦੋ ਨਾਬਾਲਗ ਨੌਜਵਾਨਾਂ ਦੀ ਮੌਤ ਹੋ ਗਈ। ਦਰਅਸਲ ਪਿੰਡ ਕੁੰਬੜਾ ਦਾ ਰਹਿਣ ਵਾਲਾ ਸਤਾਰਾਂ ਸਾਲਾ ਦਮਨਪ੍ਰੀਤ ਸਿੰਘ ਆਪਣੇ ਦੋਸਤ ਦਿਲਪ੍ਰੀਤ ਸਿੰਘ ਨਾਲ ਪਿੰਡ ਵਿੱਚ ਬੈਠਿਆ ਸੀ। ਇਸ ਦੌਰਾਨ ਇੱਕ ਪ੍ਰਵਾਸੀ ਨੌਜਵਾਨ ਮੋਟਰਸਾਈਕਲ ਤੇ ਉੱਥੇ ਆਇਆ ਅਤੇ ਅਚਾਨਕ ਉਸ ਦੀ ਮੋਟਰਸਾਈਕਲ ਦੋਵਾਂ ਨਾਲ ਟਕਰਾ ਗਈ। ਦੋਵੇਂ ਦੋਸਤਾਂ ਨੇ ਨੌਜਵਾਨ ਨੂੰ ਮੋਟਰਸਾਈਕਲ ਹੌਲੀ ਚਲਾਉਣ ਲਈ ਕਿਹਾ। ਕੁਝ ਦੇਰ ਵਿੱਚ ਹੀ ਬਹਿਸ ਸ਼ੁਰੂ ਹੋ ਗਈ। ਕੁਝ ਤਕਰਾਰ ਤੋਂ ਬਾਅਦ ਨੌਜਵਾਨ ਉੱਥੋਂ ਚਲਾ ਗਿਆ ਅਤੇ ਦੋਵੇਂ ਦੋਸਤ ਉੱਥੇ ਹੀ ਬੈਠੇ ਰਹੇ। ਕੁਝ ਸਮੇਂ ਬਾਅਦ ਪ੍ਰਵਾਸੀ ਨੌਜਵਾਨ ਦਸ ਤੋਂ ਬਾਰਾਂ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਆਇਆ ਅਤੇ ਉਸਨੇ ਦੋਵਾਂ ਦੋਸਤਾਂ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਦਮਨਪ੍ਰੀਤ ਸਿੰਘ ਅਤੇ ਦਿਲਪ੍ਰੀਤ ਸਿੰਘ ਦੋਵਾਂ ਨੂੰ ਗੰਭੀਰ ਸੱਟਾਂ ਲੱਗੀਆਂ। ਹਮਲਾ ਕਰਨ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਪੀੜਤ ਦੇ ਘਰ ਸੂਚਨਾ ਦਿੱਤੀ। ਜ਼ਖਮੀਆਂ ਨੂੰ ਨੇੜਲੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਦੋਵਾਂ ਦੀ ਮੌਤ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਜਦੋਂ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ। ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਜ਼ਖਮੀਆਂ ਦੇ ਰਿਸ਼ਤੇਦਾਰ ਗੁੱਸੇ ਵਿੱਚ ਆ ਗਏ ਅਤੇ ਹਸਪਤਾਲ ਵਿੱਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਪਰਿਵਾਰ ਦਾ ਬਿਆਨ ਆਇਆ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਨੇ ਹਜੇ ਤੱਕ ਕਿਸੇ ਵੀ ਪ੍ਰਵਾਸੀ ਹਮਲਾਵਰ ਨੂੰ ਗ੍ਰਿਫਤਾਰ ਨਹੀਂ ਕੀਤਾ ਹੈ।
ਸਾਰਾ ਕੁਝ ਹੋਇਆ ਕਿਵੇਂ?
ਫੋਨ ਆਇਆ ਬੇਟੇ ਦਾ, ਘਰ ਤੋਂ ਫੋਨ ਆਇਆ ਜੀ, ਆਪਣਾ ਬੇਟਾ ਇੱਦਾਂ ਕਰਕੇ ਹੋ ਗਿਆ, ਠੀਕ ਹੈ ਜੀ। ਅਸੀਂ ਕੀਤਾ ਪਤਾ, ਦੋ ਬੱਚੇ ਸਾਈਕਲ ਚਲਾਉਂਦੇ ਪਏ ਸੀ। ਇੱਕ ਭਈਆ ਸ਼ਰਾਬ ਪੀ ਕੇ ਆਇਆ, ਪ੍ਰਵਾਸੀ ਜਿਹੜਾ ਬਾਹਰੋਂ ਰਹਿੰਦਾ ਜੀ। ਉਹ ਆ ਕੇ ਦੋ ਬੱਚਿਆਂ ਦੇ ਵਿੱਚ ਵੱਜਿਆ ਜੀ ਆ ਕੇ ਉੱਥੇ ਜੀ, ਤੇ ਉਹ ਉਹਨਾਂ ਨੂੰ ਲੱਗ ਗਿਆ ਜੀ ਮਾਰਨ ਜੀ। ਮੇਰਾ ਬੇਟਾ ਉੱਥੇ ਹੀ ਬੈਠਾ ਸੀ, ਇਹ ਕਹਿੰਦਾ ਜੀ ਇੱਥੇ ਨਾ ਲੜ ਵੀ, ਇੱਥੇ ਡੈਥ ਹੋਈ ਹੋਈ ਹੈ, ਸਾਡੇ ਪੜੋਸ 'ਚ ਡੈਥ ਹੋ ਗਈ ਸੀ ਚਾਰ ਦਿਨ ਪਹਿਲਾਂ ਜੀ। ਉਹ ਕਹਿੰਦਾ ਦੋ ਮਿੰਟ ਰੁਕੋ ਜੀ, ਮੈਂ ਆ ਗਿਆ। ਭਈਆ ਪੰਜ ਬੰਦੇ ਲੈ ਗਏ, ਨਾਲੇ ਐਡਾ ਹਥਿਆਰ ਨਾਲ ਲੱਗਦੀ ਚੱਕ ਕੇ ਬਸ ਆ ਗਿਆ ਤੇ ਗੜਕਾ ਵੜਦਾ। ਪਰ ਹੁਣ ਦੇਖੋ ਜੀ, ਚੌਵੀ ਘੰਟੇ ਹੋਣ ਵਾਲੇ ਆ, ਹੁਣ ਤੱਕ ਨਾ ਕੋਈ ਪਕੜਿਆ ਗਿਆ ਨਾ ਕੋਈ ਕੁਛ ਜੀ।
ਪੁਲਿਸ ਨੇ ਕੀ ਗੱਲਬਾਤ ਕਹੀ ਅੱਗੋਂ?
ਉਹ ਤਾਂ ਕਹਿੰਦੇ ਆ ਕਾਰਵਾਈ ਚੱਲਦੀ ਪਈ ਹੈ, ਠੀਕ ਹੈ ਜੀ। ਅਸੀਂ ਕਿਵੇਂ ਵਿਸ਼ਵਾਸ ਕਰੀਏ ਕਾਰਵਾਈ ਕਿੰਨੀ ਕੁ ਚੱਲ ਰਹੀ ਹੈ, ਕਿੰਨੀ ਨਹੀਂ ਜੀ। ਹਾਂਜੀ ਹਾਂਜੀ।
ਇਹ ਆਪਣੇ ਆਫੀਸਰ ਬਲ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੀ ਲੋਕੇਸ਼ਨ ਟਰੇਸ ਤੇ ਲਾਈ ਹੋਈ ਆ, ਲੁਧਿਆਣੇ ਦੀ ਆ ਰਹੀ ਆ, ਠੀਕ ਹੈ ਨਾ? ਚਲੋ ਇੱਧਰ ਦੀ ਪੁਲਿਸ ਨਹੀਂ ਅਰੈਸਟ ਕਰ ਸਕਦੀ ਕਿ ਉਸ ਜ਼ਿਲ੍ਹੇ ਦੀ ਪੁਲਿਸ ਨਹੀਂ ਅਰੈਸਟ ਕਰ ਸਕਦੀ ਉਹਨਾਂ ਨੂੰ? ਇਹਨਾਂ ਨੂੰ ਸਾਰਾ ਪਤਾ ਹੈ। ਜਦੋਂ ਨੰਬਰ ਹੀ ਟਰੇਸ ਤੇ ਲੱਗ ਗਿਆ ਕਿ ਪਤਾ ਹੈ ਕਿ ਬੰਦੇ ਇੱਥੇ ਆ, ਕਿ ਇੱਧਰ ਮੋਹਾਲੀ ਦੀ ਪੁਲਿਸ ਨਹੀਂ ਉਠਾ ਸਕਦੀ ਤਾਂ ਉੱਧਰ ਦੀ ਪੁਲਿਸ ਦਾ ਅਰੈਸਟ ਕਰ ਸਕਦੀ ਹੈ ਇਹਨਾਂ ਨੂੰ। ਉੱਧਰ ਦੀ ਪੁਲਿਸ ਅਰੈਸਟ ਕਰਕੇ ਕਿਉਂ ਨਹੀਂ ਇਹਨਾਂ ਦੇ ਹੈਂਡਓਵਰ ਕਰ ਰਹੀ? ਕਰ ਸਕਦੇ ਨੇ ਇਹਨਾਂ ਦੇ ਹੈਂਡਓਵਰ। ਜੇ ਲੁਧਿਆਣੇ 'ਚ ਦੱਸ ਰਹੇ ਨੇ, ਲੁਧਿਆਣੇ ਦੀ ਪੁਲਿਸ ਕਿਉਂ ਨਹੀਂ ਇਹਨਾਂ ਨੂੰ ਅਰੈਸਟ ਕਰ ਰਹੀ? ਇਹ ਕਿਉਂ ਨਹੀਂ ਇੱਧਰੋਂ ਪ੍ਰੈਸ਼ਰ ਦੇ ਰਹੇ ਕਿ ਤੁਹਾਡੇ ਇੱਧਰ ਮੁਜ- ਮੁਜਰਿਮ ਆ? ਅਰੈਸਟ ਦਾ ਹੌਸਲਾ, ਚੌਵੀ ਘੰਟੇ ਹੋ ਗਏ ਸਾਨੂੰ ਇੱਥੇ ਬੈਠੇ ਨੂੰ।